ਅੱਜ ਡੀਸੀ ਦਫ਼ਤਰ ਮਾਲੇਰਕੋਟਲਾ ਅੱਗੇ ਮਹਿਲਾ ਵਿੰਗ ਕਾਂਗਰਸ ਮਾਲੇਰਕੋਟਲਾ ਵੱਲੋਂ ਬਹੁ ਗਿਣਤੀ ਵਿੱਚ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ, ਪੰਜਾਬ ਸਰਕਾਰ ਵੱਲੋਂ ਮਹਿਲਾਵਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਜਾਵੇ ਅਤੇ ਮਹਿਲਾਵਾਂ ਲਈ ਤੇਤੀ ਪ੍ਰਤੀਸ਼ਤ ਕੋਟਾ ਬਿੱਲ ਲਾਗੂ ਕੀਤਾ ਜਾਵੇ। ਮਹਿਲਾਵਾਂ ਨਾਲ ਕੀਤਾ ਵਾਅਦਾ ਇੱਕ ਹਜ਼ਾਰ ਰੁਪਇਆ ਲਾਗੂ ਕੀਤਾ ਜਾਵੇ। ਇਸ ਮੌਕੇ ਪਰ ਕਾਂਤਾ ਕੁਠਾਲਾ, ਪ੍ਰਧਾਨ ਮਹਿਲਾ ਵਿੰਗ ਮਾਲੇਰਕੋਟਲਾ, ਕੁਲਵੰਤ ਕੌਰ ਬਲਾਕ ਅਮਰਗੜ੍ਹ, ਸੀਮਾ ਰਾਣੀ ਬਲਾਕ ਮਾਲੇਰਕੋਟਲਾ, ਪਰਮਜੀਤ ਕੌਰ ਬਲਾਕ ਅਹਿਮਦਗੜ੍ਹ, ਮੁਹੰਮਦ ਇਕਬਾਲ ਢਿੱਲੋਂ ਕਾਂਗਰਸ ਜਨਰਲ ਸੈਕਟਰੀ ਮਾਲੇਰਕੋਟਲਾ ਅਤੇ ਸਰਦਾਰ ਅਲੀ ਚੇਤੂ ਆਦਿ ਹਾਜ਼ਰ ਸਨ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਤਾਂ ਜੋ ਤੁਹਾਡੇ ਤੱਕ ਨਵੀਆਂ ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। Reporting Dildar Hussain, D G news, Malerkotla.
ਮੇਰਾ ਨਾਮ ਕਾਂਤਾ ਕੁਠਾਲਾ।
ਅੱਜ ਡੀਸੀ ਆਫਿਸ 'ਚ ਕਿਉਂ ਪਹੁੰ- ਪਹੁੰਚੇ ਹਾਂ?
ਅੱਜ ਡੀਸੀ ਆਫਿਸ ਦੇ ਦੇ ਵਿੱਚ ਅਸੀਂ ਮਹਿਲਾਵਾਂ ਦਾ ਜੋ ਤੇਤੀ ਪਰਸੈਂਟ ਹੈ, ਉਹ ਲਾਗੂ ਕਰਵਾਉਣ ਦੇ ਲਈ ਅਸੀਂ।
ਅੱਜ ਮੰਗ ਪੱਤਰ ਦਿੱਤਾ ਕੀ ਦਿੱਤਾ ਤੁਹਾਨੂੰ?
ਨਹੀਂ, ਮੰਗ ਪੱਤਰ ਨਹੀਂ ਦਿੱਤਾ ਹੈਗਾ। ਅਸੀਂ ਵੈਸੇ ਅਹ, ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਬਿੱਲ ਪਾਸ ਕਰੋ ਸਾਡੇ ਮਹਿਲਾਵਾਂ ਦੇ ਲਈ ਕਿ ਤੇਤੀ ਪਰਸੈਂਟ ਰਿਜ਼ਰਵੇਸ਼ਨ ਸਾਨੂੰ ਮਿਲਣੀ ਚਾਹੀਦੀ।
ਮਿਲਣੀ ਚਾਹੀਦੀ ਹੈ। ਤੇ ਤੁਹਾਨੂੰ ਭਰੋਸਾ ਦਵਾਇਆ ਜੀ ਇਹਨਾਂ ਵੱਲੋਂ?
ਨਹੀਂ, ਅਸੀਂ ਮੈਮੋਰੰਡਮ ਨਹੀਂ ਦਿੱਤਾ ਜੀ।
ਠੀਕ ਹੈ, ਬੋਲੋ।
ਸਾਨੂੰ ਜੋ ਆਦੇਸ਼ ਆਇਆ ਸੀ ਸਾਡੇ ਕਾਂਗਰਸ ਪਾਰਟੀ ਵੱਲੋਂ, ਸਾਡੇ ਪੰਜਾਬ ਦੇ ਪ੍ਰਧਾਨ ਨੇ ਮੈਡਮ ਗੁਰਸ਼ਰਨ ਕੌਰ ਰੰਧਾਵਾ, ਉਹਨਾਂ ਨੇ ਸਾਨੂੰ ਜੋ ਵੀ ਇਹ ਡਿਊਟੀ ਦਿੱਤੀ ਸੀ, ਉਹ ਅਸੀਂ ਅੱਜ ਪੂਰੀ ਕੀਤੀ ਆ। ਠੀਕ ਹੈ, ਅਸੀਂ ਇਸ ਦੇ ਰੋਸ ਵਜੋਂ ਅਸੀਂ ਇਕੱਠੇ ਹੋਏ ਹਾਂ ਸਾਰੀਆਂ ਮਹਿਲਾਵਾਂ। ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਸਾਨੂੰ ਤੇਤੀ ਪਰਸੈਂਟ ਰਿਜ਼ਰਵੇਸ਼ਨ ਦਿਓ ਤੇ ਬਾਕੀ ਇਹ ਵੀ ਕਿਹਾ ਵੀ ਇਹਨਾਂ ਨੇ ਜਦੋਂ ਸਰਕਾਰ ਬਣਾਈ ਆ ਤਾਂ ਇਹਨਾਂ ਨੇ ਔਰਤਾਂ ਨਾਲ ਵਾਅਦਾ ਕੀਤਾ ਸੀ ਵੀ ਹਜ਼ਾਰ ਰੁਪਇਆ ਮਹੀਨਾ ਤੁਹਾਨੂੰ ਮਿਲੇਗਾ। ਉਹ ਵੀ ਅਸੀਂ ਮੰਗ ਕੀਤੀ ਆ ਵੀ ਸਾਨੂੰ ਉਹ ਵੀ ਦਿੱਤਾ ਜਾਵੇ।
ਸਾਨੂੰ ਔਰਤਾਂ ਨੂੰ ਜੋ ਵੀ ਫੈਸਿਲਿਟੀਜ਼ ਮਿਲੀ ਅੱਜ ਤੱਕ ਸਰਕਾਰਾਂ ਵੱਲੋਂ, ਸਾਨੂੰ ਸਾਰਿਆਂ ਨੂੰ ਜ਼ਿਆਦਾ ਜੋ ਔਰਤਾਂ ਦੇ ਲਈ ਹੱਕਾਂ ਦੀ ਗੱਲ ਕੀਤੀ ਹੈ ਤਾਂ ਮਾਨਯੋਗ ਸਵਰਗੀ ਰਾਹੁਲ ਗਾਂਧੀ ਜੀ ਦਾ ਇਹ ਸੁਪਨਾ ਸੀ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਔਰਤਾਂ ਨੂੰ ਅੱਗੇ ਲਿਆਂਦਾ ਜਾਵੇ।
ਹਾਂਜੀ।
ਸਾਰੇ ਬੋਰਡ ਕਾਰਪੋਰੇਸ਼ਨਾਂ ਦੇ ਵਿੱਚ ਅੱਜ ਮਹਿਲਾਵਾਂ ਬੈਠੀਆਂ ਨੇ। ਪਿੰ- ਪਿੰਡਾਂ ਦੇ ਵਿੱਚ ਪੰਚ, ਸਰਪੰਚ, ਜੋ ਵੀ ਲੇਡੀਜ਼ ਬਣੀਆਂ ਨੇ, ਉਹ ਸਾਰੀਆਂ ਮਾਨਯੋਗ ਰਾਜੀਵ ਗਾਂਧੀ ਜੀ ਦੀ ਬਦੌਲਤ ਹੈ ਬਣੀਆਂ। ਬਾਕੀ ਆਪਣੇ ਸ਼ਹਿਰ ਦੀ ਗੱਲ ਲਾ ਲਈਏ, ਜ਼ਿਲ੍ਹਾ ਮਲੇਰਕੋਟਲਾ ਦੇ ਇੱਥੇ ਸਾਡੇ ਮੈਡਮ ਰਜੀਆ ਸੁਲਤਾਨਾ ਆਪਣੇ ਬਹੁਤ ਸੂਝਵਾਨ ਨੇ। ਬਹੁਤ ਜ਼ਿਆਦਾ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਹੁਤ ਹੀ ਕੰਮ ਕਰਾਏ ਨੇ। ਜੇ ਅਸੀਂ ਅੱਜ ਪਿੰਡਾਂ ਵਿੱਚ ਜਾ ਕੇ ਦੇਖ ਲੈਂਦੇ ਆ ਤਾਂ ਸੜਕਾਂ ਇੰਨੀਆਂ ਵਧੀਆ ਨੇ ਬਣਾਈਆਂ ਹੋਈਆਂ, ਜਿਹੜੀਆਂ ਕਿ ਅੱਜ ਤੱਕ ਕਿਸੇ ਨੇ ਨਹੀਂ ਸੀ ਬਣਾਈਆਂ। ਬਾਕੀ ਔਰਤਾਂ ਨੂੰ ਸਾਰਿਆਂ ਨਾਲੋਂ ਵੱਡੀ ਫੈਸਿਲਿਟੀਜ਼ ਇਹਨਾਂ ਨੇ ਦਿੱਤੀ। ਜਦੋਂ ਮੈਡਮ ਰਜੀਆ ਸੁਲਤਾਨਾ ਜੀ ਕੈਬਨਿਟ ਮਿਨਿਸਟਰ ਸੀ, ਉਸ ਟਾਈਮ ਉਹਨਾਂ ਨੇ ਕੈਪਟਨ ਸਾਹਿਬ ਨੂੰ ਕਹਿ ਕੇ ਔਰਤਾਂ ਦਾ ਕਿਰਾਇਆ ਮਾਫ ਕਰਵਾਇਆ। ਅੱਜ ਰੋਡਵੇਜ਼ ਦੀਆਂ ਬੱਸਾਂ, ਪੰਜਾਬ ਦੀਆਂ ਬੱਸਾਂ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਕਿੱਥੇ ਮਰਜ਼ੀ ਜਾਈਏ, ਕਿਰਾਏ ਦੀ ਬਹੁਤ ਵੱਡੀ ਇਹ ਸਹੂਲਤ ਕੀਤੀ ਹੈ ਮੈਡਮ ਨੇ। ਬਾਕੀ ਸੈਨੀਟੇਸ਼ਨ, ਉਹ ਵੀ ਡਿਪਾਰਟਮੈਂਟ ਇਹਨਾਂ ਕੋਲੇ ਰਿਹਾ, ਉਹਦੇ ਵਿੱਚ ਵੀ ਦੇਖ ਲਓ ਤੁਸੀਂ, ਬਿੱਲ ਮਾਫ ਕੀਤੇ ਇਹਨਾਂ ਨੇ। ਬਹੁਤ ਜ਼ਿਆਦਾ ਮਤਲਬ ਕੰਮ ਮੈਡਮ ਨੇ ਕੀਤੇ ਨੇ। ਅਸੀਂ ਮੈਡਮ ਜੀ ਦੀ ਬਦੌਲਤ ਆ ਤੇ ਮੈਡਮ ਜੀ ਦੇ ਨਾਲ ਰਵਾਂਗੇ, ਜਿੱਥੇ ਵੀ ਜਾਣਗੇ ਅਸੀਂ ਨਾਲ ਆ। ਮਹਿਲਾ ਕਾਂਗਰਸ ਜਿੰਦਾਬਾਦ, ਮਹਿਲਾ ਕਾਂਗਰਸ ਜਿੰਦਾਬਾਦ, ਮੈਡਮ ਰਜ਼ੀਆ ਸੁਲਤਾਨਾ ਜਿੰਦਾਬਾਦ, ਮੈਡਮ ਰਜ਼ੀਆ ਸੁਲਤਾਨਾ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਮਾਨਯੋਗ ਜਿੰਦਾਬਾਦ, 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 ਜਿੰਦਾਬਾਦ।
ਨਿਸ਼ਾਦ ਅਖਤਰ ਮੈਡਮ ਨਿਸ਼ਾਦ ਅਖਤਰ, ਰਾਹੁਲ ਗਾਂਧੀ ਰਾਹੁਲ ਗਾਂਧੀ ਮੈਡਮ ਰਜ਼ੀਆ ਸੁਲਤਾਨਾ ਮੈਡਮ ਰਜ਼ੀਆ ਸੁਲਤਾਨਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ। ਕੋਈ ਨਾ।
ਮੇਰਾ ਨਾਮ ਜੀ ਮੁਹੰਮਦ ਇਕਬਾਲ ਹੈ ਜੀ, ਮੈਂ ਕਾਂਗਰਸ ਵੱਲੋਂ ਜਨਰਲ ਸੈਕਟਰੀ ਹਾਂ ਮਾਲੇਰਕੋਟਲਾ ਜੀ।
ਅੱਜ ਦਾ ਜਿਹੜਾ ਇਕੱਠ ਕੀਤਾ, ਇਹ ਕਾਹਦੇ ਲਈ ਇਕੱਠ ਕੀਤਾ?
ਇਹ ਕੀਤਾ ਜੀ, ਇੱਕ ਨਾ ਜ਼ਿੰਮੇਵਾਰ ਆਦਮੀ ਜਿਹੜਾ ਕਿ ਪੰਜਾਬ ਸਰਕਾਰ ਚਲਾ ਰਿਹਾ ਭਗਵੰਤ ਮਾਨ, ਉਹ ਰਾਹੁਲ ਗਾਂਧੀ ਬਾਰੇ ਬੋਲਿਆ ਕਿ ਇਹਨੂੰ ਸਿਆਸਤ ਕਰਨੀ ਨਹੀਂ ਆਉਂਦੀ। ਉਹ ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹ ਸ਼ਰਾਬਾਂ ਪੀ ਕੇ ਸਿਆਸਤ ਕਰਦੇ ਨੇ। ਇਹਨਾਂ ਨੂੰ ਸਿਆਸਤ ਕਰਨ ਦਾ ਪਤਾ ਨਾ, ਨਾ ਬੋਲਣ ਦਾ ਪਤਾ ਇਹਨਾਂ ਨੂੰ, ਨਾ ਕਾਸੇ ਦਾ। ਸਭ ਤੋਂ ਵੱਡੀ ਗੱਲ ਇਹ ਕਰਾਂਗੇ ਕਿ ਜਿਹੜੇ ਈਦਗਾਹ ਦੇ ਵਿੱਚ ਆ ਕੇ ਗਏ ਨੇ ਭਗਵੰਤ ਮਾਨ ਸਾਹਿਬ, ਇਹ ਉਦਣੇ ਕਹਿ ਕੇ ਗਏ ਨੇ ਕਿ ਜ਼ਿਲ੍ਹਾ ਜ਼ਿਲ੍ਹਾ ਡਿਵੀਜ਼ਨ ਜ਼ਿਲ੍ਹਾ, ਇਹਨਾਂ ਨੂੰ ਐ ਨਹੀਂ ਪਤਾ ਵੀ ਨਸ਼ੇ ਦੇ ਵਿੱਚ ਕੀ ਜ਼ਿਲ੍ਹਾ ਬਣਾਇਆ ਕਿਹਨੇ ਆ। ਇਹ ਬਣਾਇਆ ਮੈਡਮ ਨੇ, ਮੈਡਮ ਰਜ਼ੀਆ ਸੁਲਤਾਨਾ ਜੀ ਨੇ। ਜਦ ਕਿ ਉਹ ਕਹਿ ਰਹੇ ਨੇ ਹਸਪੀਟਲ ਬਾਰੇ ਕਿ ਹਸਪੀਟਲ ਅਸੀਂ ਇੱਥੇ ਲੈ ਕੇ ਆ ਰਹੇ ਹਾਂ। ਇਹ ਨਸ਼ੇ ਪੱਤੇ ਦੀਆਂ ਸਾਰੀਆਂ ਸ- ਉਹ ਨੇ ਕਿ ਨਸ਼ੇ 'ਚ ਭਰਿਆ ਕੇ ਬੋਲਦਾ ਇਨਸਾਨ। ਉਹ ਉਹ ਦੂਜੇ ਨੂੰ ਕਹਿ ਰਿਹਾ ਨਾ ਵੀ ਕਿ ਸੈਂਟਰ ਗਵਰਨਮੈਂਟ ਦੇ ਵਿੱਚ, ਸੈਂਟਰ ਦੇ ਵਿੱਚ ਬੰਦਾ ਬੈਠ ਕੇ ਵਿਰੋਧੀ ਧਿਰ ਦਾ ਨੇਤਾ, ਉਹਨੂੰ ਕਹਿ ਰਿਹਾ ਸਿਆਸਤ ਕਰਨੀ ਨਹੀਂ ਆਉਂਦੀ ਉਹਨੂੰ। ਇਹ ਸਿਆਸਤ ਕਰਨੀ ਇਹਨੂੰ ਨਹੀਂ ਆ ਰਹੀ ਕਿ ਦੂਜੇ ਦੇ ਚਮਕਾਏ ਹੋਏ ਤੇ ਦੂਜੇ ਦੇ ਸ਼ਹਿਰ ਵਸਾਏ ਹੋਏ ਤੇ ਦੂਜੇ ਦੇ ਜ਼ਿਲ੍ਹੇ ਲਿਆਂਦੇ ਤੇ ਆਪਦਾ ਨਾਂ ਕਰ ਰਿਹਾ, ਜਦ ਕਿ ਇਹਦਾ ਆਪਦੇ ਐਮਐਲਏ ਨੂੰ ਇਹਨੇ ਕੋਈ ਅਹੁਦਾ ਤੱਕ ਨਹੀਂ ਦਿੱਤਾ। ਇਹ ਸਾਡੀ ਪੰਜਾਬ ਵਕਫ ਬੋਰਡ ਹੀ ਬਚਾ ਲਵੇ, ਇਹਨੂੰ ਕੁਝ ਨਹੀਂ ਆ ਰਿਹਾ। ਜਿਹੜਾ ਕਿ ਹਸਪੀਟਲ ਲੈ ਕੇ ਆਂਦਾ, ਉਹ ਸ- ਮੈਡਮ ਰਜ਼ੀਆ ਸੁਲਤਾਨਾ ਜੀ ਨੇ ਲੈ ਕੇ ਆਂਦਾ। ਇਹਨੂੰ ਪਤਾ ਨਹੀਂ ਇਹ ਆਪਦੇ ਬਣਾ ਰਿਹਾ, ਇਹ ਤੋਂ ਤਾਂ ਸਾਂਭੇ ਨਹੀਂ ਦਿਖਿਆ, ਜਦ ਕਿ ਹੁਣ ਵੀ ਉਹਨਾਂ ਨੇ ਬਚਾਇਆ ਹੈ ਹਸਪੀਟਲ। ਇਹਨਾਂ ਨੂੰ ਕੱਖ ਨਹੀਂ ਪਤਾ ਇਹਨਾਂ ਬਾਰੇ। ਨਾ ਕਿ ਸ਼ਹਿਰ ਦਾ ਤੁਸੀਂ ਬੇੜਾ ਗਰਕ ਕੀਤਾ ਪਿਆ ਆਮ ਪਾਰਟੀ ਵਾਲਿਆਂ ਨੇ।
ਦਾਰੂ ਕਿੱਥੇ?
ਇਹ ਕਹਿੰਦੇ ਨੇ ਝਾੜੂ ਦੀ ਸਰਕਾਰ, ਝਾੜੂ ਤੁਸੀਂ ਜਾ ਕੇ ਦੇਖੋ ਸ਼ਹਿਰ 'ਚ ਕਿੰਨਾ ਗੰਦ ਪਿਆ ਪਿਆ, ਥਾਂ ਥਾਂ ਤੇ ਟੋਏ ਪਏ ਪਏ ਨੇ, ਹਜੇ ਤੱਕ ਕਿਸੇ ਦਾ ਫਰਸ਼ ਨਹੀਂ ਪੈ ਰਿਹਾ।
ਹਾਲ ਤੱਕ ਫਰਸ਼ ਨਹੀਂ ਪਾਉਣਾ।
ਮੇਰੇ ਨਾਲ ਚਲੋ, ਤੁਹਾਨੂੰ ਮੈਂ ਕੱਚੇ ਕੋਟ ਦੇ ਬਾਹਰੇ ਦਿਖਾਉਣਾ ਕਿ ਦੋ ਮਹੀਨਿਆਂ ਤੋਂ ਉੱਪਰ ਹੋ ਗਿਆ, ਪੰਦਰਾਂ ਦਿਨਾਂ ਬਾਅਦ ਉਹ ਟੋਆ ਦਬ ਜਾਂਦਾ। ਕੀ ਇਹ ਸਰ ਆਮ ਪਾਰਟੀ ਜਾਂ ਸਰਕਾਰ ਦੀਆਂ ਗੱਲਾਂ ਨੇ? ਇਹ ਤਿੰਨ ਸਾਲ ਹੋ ਗਏ ਨੇ ਉਹ ਚੱਲਦਿਆਂ ਨੂੰ, ਇਹ ਹਰ ਦੋ ਮਹੀਨਿਆਂ ਬਾਅਦ ਦਬ ਜਾਂਦਾ।
ਤਿੰਨ ਸਾਲ ਹੋ ਗਏ।
ਮੇਰੇ ਨਾਲ ਤੁਸੀਂ ਸ਼ਹਿਰ ਦੇ ਵਿੱਚ ਚੱਲੋ, ਜਿੱਥੇ ਕਿਤੇ ਕਹਿੰਦੇ ਨੇ ਵਿਕਾਸ ਹੋਇਆ ਹੋਇਆ। ਮੈਂ ਸਾਡੇ ਵਿਧਾਇਕ ਨੂੰ ਵੀ ਪੁੱਛਣਾ ਚਾਹੁੰਦਾ ਇੱਥੇ ਵਾਲੇ ਨੂੰ ਕਿ ਤੁਸੀਂ ਸਿਰਫ ਸੌਣ ਦਾ ਤੁਹਾਨੂੰ ਕੰਮ ਹੈ ਜਾਂ ਖਾਣ ਪੀਣ ਤੱਕ ਮਤਲਬ ਹੈ? ਦੇਖੋ ਮਾੜਾ ਜਿਹਾ ਗੌਰ ਨਾਲ ਸ਼ਹਿਰ ਦੇ ਵਿੱਚ ਆ ਕੇ ਕੀ ਹਾਲਾਤ ਕੀਤੇ ਪਏ ਨੇ ਤੁਹਾਨੂੰ ਸ਼ਹਿਰ ਦੇ।
ਨਰਕ ਬਣਾਇਆ ਪਿਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੈਡਮ ਰਜੀਆ ਸੁਲਤਾਨਾ ਜਿੰਦਾਬਾਦ!
ਇੰਨੇ ਹੀ ਕਹਿੰਦਾ ਹੋਇਆ, ਇੰਨੇ ਹੀ ਕਹਿੰਦਾ ਹੋਇਆ ਮੈਂ, ਇੰਨੇ ਹੀ ਇੰਨੇ ਹੀ ਕਹਿੰਦਾ ਹੋਇਆ ਮੈਂ ਸਿਰਫ ਸਾਡੇ ਵਿਧਾਇਕ ਨੂੰ ਕਹਾਂਗੇ ਕਿ ਸ਼ਹਿਰ ਦਾ ਦੌਰਾ ਕਰੋ, ਸ਼ਹਿਰ ਦਾ ਨਰਕ ਖਤਮ ਕਰੋ।
ਮੈਡਮ ਰਜੀਆ ਸੁਲਤਾਨਾ।
ਜੇ ਤੁਹਾਨੂੰ ਰੱਬ ਨੇ ਇੱਜ਼ਤ ਦਿੱਤੀ ਹੈ ਤਾਂ ਉਹਦਾ ਫਾਇਦਾ ਉਠਾਓ, ਨਾ ਕਿ ਲੋਕਾਂ ਵਾਸਤੇ ਨਰਕ ਨਾ ਬਣਾਓ ਤੁਸੀਂ।
ਆਪਣੇ ਨਾਲ ਢਿੱਡ ਭਰੀ ਜਾਓ।
ਅ- ਬਸ ਇੰਨੇ ਹੀ ਕਹਿੰਦਾ ਮੈਂ, ਇਹੀ ਕਹਾਂਗਾ ਤੁਹਾਨੂੰ।